ਹਾਂਜੀ ਸਰ, ਦੱਸ ਦਿਓ, ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਕੀ ਕਹਿਣਾ?
ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਧੀਆਂ ਦੀ ਲੋਹੜੀ ਦਾ ਫੰਕਸ਼ਨ ਇੱਥੇ ਗੋਲਡਨ ਗਰੁੱਪ ਆਫ ਇੰਸਟੀਚਿਊਟ 'ਚ ਰੱਖਿਆ ਗਿਆ ਤੇ ਮੈਂ ਸਾਰੇ ਜ਼ਿਲ੍ਹੇ ਪ੍ਰਸ਼ਾਸਨ ਦਾ ਬੜਾ ਧੰਨਵਾਦੀ ਹਾਂ, ਖਾਸ ਕਰਕੇ ਏਡੀਸੀ ਸਾਹਿਬ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਇਹ ਸਾਰਾ ਪ੍ਰੋਗਰਾਮ ਲਿਖਿਆ। ਤੇ ਨਾਲ ਹੀ ਮੈਂ ਗੋਲਡਨ ਗਰੁੱਪ ਆਫ ਇੰਸਟੀਚਿਊਟ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਇੱਥੇ ਹਾਲ ਦੇ ਵਿੱਚ ਇਹ ਸਾਰਾ ਅਰੇਂਜਮੈਂਟ ਕੀਤਾ। ਸਿਵਲ ਸਰਜਨ ਸਾਹਿਬ ਦਾ ਇਹ ਬੜੀ ਚੰਗਾ ਪਹਿਲ ਕਦਮੀ ਹੈ ਕਿ ਅਸੀਂ ਆਪਣੀ ਬੱਚਿਆਂ ਦੀ, ਜਿਹੜੀਆਂ ਨਵ ਜੰਮੀਆਂ ਬੱਚਿਆਂ ਨੇ, ਉਹਨਾਂ ਦੀ ਲੋਹੜੀ ਮਨਾ ਰਹੇ ਹਾਂ ਅੱਜ ਸਾਰੇ ਜ਼ਿਲ੍ਹੇ ਪ੍ਰਸ਼ਾਸਨ ਵੱਲੋਂ। ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇੱਕ ਉਤਸ਼ਾਹ ਹੁੰਦਾ, ਜਿਹੜੇ ਸਰਕਾਰ ਦੀ ਇੱਕ ਪਾਲਿਸੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਉਹਦੇ ਤਹਿਤ ਹੀ ਅਸੀਂ ਅੱਜ ਇਹ ਲੋਹੜੀ ਦਾ ਫੰਕਸ਼ਨ ਮਨਾਇਆ ਤਾਂ ਕਿ ਅਸੀਂ ਬੱਚਿਆਂ ਦੀ ਵੀ ਜਿਹੜੀ ਲੋਹੜੀ ਹੈ ਮਨਾਈਏ, ਤਾਂ ਕਿ ਉਹਨਾਂ ਨੂੰ ਅਸੀਂ ਅਹਿਮੀਅਤ ਦੇ ਸਕੀਏ, ਸਮਾਜ ਦੇ ਵਿੱਚ ਅਸੀਂ ਦੱਸ ਸਕੀਏ ਵੀ ਸਾਡੇ ਲਈ ਬੱਚਿਆਂ ਵੀ ਓਨੇ ਹੀ ਇੰਪੋਰਟੈਂਟ ਨੇ ਜਿੰਨੇ ਬੱਚੇ ਆ। ਇਨਫੈਕਟ ਸਰਕਾਰ ਲਈ, ਪ੍ਰਸ਼ਾਸਨ ਲਈ ਬੱਚਿਆਂ ਦੀ ਸਾਂਭ ਸੰਭਾਲ ਜ਼ਿਆਦਾ ਸਾਡੇ ਲਈ ਜ਼ਰੂਰਤ ਹੈ, ਕਿਉਂਕਿ ਜਦੋਂ ਅਸੀਂ ਦੇਖਿਆ ਹੈ ਕਿ ਬੱਚਿਆਂ ਅੱਜ ਕੱਲ੍ਹ ਬਹੁਤ ਹਰ ਖੇਤਰ 'ਚ ਅੱਗੇ ਵਧ ਰਹੀਆਂ ਨੇ, ਪਰਿਵਾਰ ਨੂੰ ਵੀ ਸਾਂਭ ਕੇ ਰੱਖਦੀਆਂ ਨੇ, ਸਮਾਜ ਦੀ ਸਿਰਜਣਾ 'ਚ ਵੀ ਬੜੀ ਇਹਨਾਂ ਦਾ ਯੋਗਦਾਨ ਰਹਿੰਦਾ ਹੈ ਤੇ ਹਰ ਖੇਤਰ ਦੇ ਵਿੱਚ ਅੱਗੇ ਵਧ ਰਹੀਆਂ ਨੇ। ਤੇ ਮੈਂ ਇੱਕ ਵਾਰ ਫੇਰ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰਿਆਂ ਬੱਚਿਆਂ ਨੂੰ ਤੇ ਉਹਨਾਂ ਦੇ ਮਾਂ-ਬਾਪ ਨੂੰ ਸ਼ੁਭ ਕਾਮਨਾਵਾਂ ਦਿੰਦਾ ਲੋਹੜੀ ਦੇ ਤਿਉਹਾਰ ਤੇ, ਤੇ ਆਸ ਕਰਦਾ ਹਾਂ ਕਿ ਉਹਨਾਂ ਦੀ ਚੰਗੀ ਸਿਹਤ ਰਹੇਗੀ ਤੇ ਆਪਣੇ ਉਹ ਮੁਕਾਮ ਦੇ ਵਿੱਚ ਕਾਮਯਾਬ ਹੋਣਗੇ।
ਸਰ, ਦੇਖਿਆ ਜੇ ਮਾਪੇ ਵੱਲੋਂ ਧੀਆਂ ਨੂੰ ਕੁੱਟ ਵੀ ਮਾਰਿਆ ਜਾਂਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਤੇ ਕਈ ਮਾਮਲੇ ਦੇਖਿਆ ਧੀਆਂ ਦੇ, ਤੁਸੀਂ ਕੀ ਦੇਣਾ?
ਮੇਰੇ ਖਿਆਲ 'ਚ ਹੁਣ ਪੁਰਾਣੀਆਂ ਗੱਲਾਂ ਹੋ ਗਈਆਂ, ਅੱਜ ਕੱਲ੍ਹ ਇਸ ਤਰ੍ਹਾਂ ਦੇ ਕੋਈ ਕੇਸ ਸਾਡੇ ਜ਼ਿਆਦਾ ਧਿਆਨ 'ਚ ਨਹੀਂ ਆਉਂਦੇ। ਬਟ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਬੱਚੀਆਂ ਜਿਹੜੀਆਂ ਹੁੰਦੀਆਂ ਨੇ ਮੁੰਡਿਆਂ ਨਾਲੋਂ ਜ਼ਿਆਦਾ ਕਾਮਯਾਬ ਹੁੰਦੀਆਂ ਨੇ, ਘਰ ਦਾ ਖਿਆਲ ਰੱਖਦੀਆਂ ਨੇ, ਸਮਾਜ ਦੀਆਂ ਸਿਰਜਣਾ ਕਰਦੀਆਂ ਨੇ। ਹੁਣ ਇਹ ਸੋਚ ਬਦਲ ਚੁੱਕੀ ਹੈ ਤੇ ਬਦਲ ਰਹੀ ਹੈ ਬੜੀ ਤੇਜ਼ੀ ਨਾਲ ਕਿ ਬੱਚੀ ਤੇ ਬੱਚੇ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਹੈਗਾ। ਤੇ ਇਨਫੈਕਟ ਬੱਚੀਆਂ ਜ਼ਿਆਦਾ ਕਾਬਲ ਨੇ ਅੱਜ ਕੱਲ੍ਹ, ਬੱਚੀਆਂ ਜ਼ਿਆਦਾ ਸਿੰਸੀਅਰ ਹੁੰਦੀਆਂ ਨੇ, ਬੱਚੀਆਂ ਪੜ੍ਹਦੀਆਂ ਨੇ, ਆਪਣੇ ਕਾਮਯਾਬ ਵੀ ਹੁੰਦੀਆਂ ਨੇ ਜ਼ਿੰਦਗੀ 'ਚ ਤੇ ਮਾਂ-ਬਾਪ ਦਾ ਵੀ ਬੜਾ ਖਿਆਲ ਰੱਖਦੀਆਂ ਨੇ। ਤੇ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਬੱਚਿਆਂ ਨੂੰ ਇਸ ਤਰ੍ਹਾਂ ਦੇ ਕਦੇ ਵੀ ਅਸੀਂ ਨਾ ਸਮਝੀਏ ਕਿ ਬੱਚਿਆਂ ਕੋਈ ਘੱਟ ਨੇ ਜਾਂ ਉਹ ਕੋਈ ਲਾਇਬਿਲਟੀ ਨੇ। ਤਾਂ ਜਦੋਂ ਬੱਚਾ ਆਪਣੇ ਆਪ ਪੜ੍ਹ ਜਾਂਦਾ, ਇੱਕ ਕਾਮਯਾਬ ਹੋ ਜਾਂਦਾ, ਤਾਂ ਉਹਦੇ ਵਿਆਹ ਦੀ ਕੋਈ ਸਮੱਸਿਆ ਨਹੀਂ ਰਹਿ ਜਾਂਦੀ। ਕੋਈ ਦਹੇਜ ਵਾਲੀਆਂ ਜਿਹੜੀਆਂ ਪੁਰਾਣੀਆਂ ਗੱਲਾਂ ਸੀ ਉਹ ਲਗਭਗ ਖਤਮ ਹੋ ਚੁੱਕੀਆਂ ਨੇ। ਤੇ ਇਸ ਲਈ ਮੈਂ ਸਾਰੇ ਲੋਕਾਂ ਨੂੰ, ਵਸਨੀਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦੀ ਜੋ ਵੀ ਗਲਤ ਪ੍ਰਥਾ ਹੈ ਇਹਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਬੱਚਿਆਂ ਨੂੰ ਸਗੋਂ ਦੀ ਜ਼ਿਆਦਾ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਨੇ ਜੇ ਧੀ ਸਾਡੇ ਘਰ ਜੰਮਦੀ ਹੈ, ਤਾਂ ਜੋ ਕਿ ਅਸੀਂ ਧੀਆਂ ਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਾ।